ਆ ਜਾਓ, ਆ ਜਾਓ, ਆ ਜਾਓ। ਤੁਹਾਡਾ ਬੇਟਾ?
ਹਾਂਜੀ ਸਰ।
ਅੱਛਾ।
ਇਹ ਪਾਇਆ ਜੀ ਮੈਂ ਇਹ
ਹੂੰ ਹੂੰ ਇੱਥੋਂ ਕਿੰਨੇ ਭੇਜਿਆ ਸੀ?
ਤੇ ਉਹਦੇ ਨਾਲ ਨਾ ਮੁੜ ਕੇ ਇਹ ਵੀ ਬੰਦੇ ਜਿਹੜੇ ਨਾ ਨਾਲ ਏਜੰਟ ਨੇ ਰੇਂਜ 'ਚ ਆ ਗਏ ਜੀ, ਇਹਦੇ ਵੀ ਇਹਦੇ ਨੰਬਰ ਉਹਨਾਂ ਤੋਂ ਵੀ ਰੇਂਜ ਚਲੇ ਗਿਆ ਜੀ।
ਅੱਛਾ।
ਤੇ ਉਹ ਉਦੋਂ ਤਾਂ ਇਹਦੀ ਉਦੋਂ ਚਲੋ ਕੰਮ ਬਣਿਆ ਬਣਿਆ ਤੇ ਚਲੋ ਅਸੀਂ ਕਾਗਜ਼ ਕੁਝ ਵਾਪਸ ਲੈ ਲਏ। ਤੇ ਜੀ ਬਾਅਦ ਦੇ ਵਿੱਚ ਜੀ ਇਹਨਾਂ ਨੇ ਕੀਤਾ ਜੀ, ਉਹ ਜਿਹੜਾ ਨੰਬਰ ਜੀ ਯੂਕੇ ਵਾਲਾ ਜਿਹੜਾ ਬੰਦਾ ਕਹਿੰਦਾ ਨਾ ਮੈਂ ਯੂਕੇ ਬੈਠਾ ਜੀ, ਉਹ ਇਹਨੂੰ ਫੋਨ ਹੀ ਰੋਜ਼ ਤੇ ਰੋਜ਼ ਤੀਜੇ ਚੌਥੇ ਦਿਨ ਜਿਸ ਤਰ੍ਹਾਂ ਆਪਾਂ ਰਿਸ਼ਤੇਦਾਰ ਨੂੰ ਕਰਦੇ ਏਦਾਂ ਕਰਦਾ ਰਿਹਾ ਜੀ।
ਮੈਂ ਇਹਦਾ ਬ੍ਰੇਨ ਹੀ ਵਾਸ਼ ਕਰ ਦਿੱਤਾ ਫੋਨ ਕਰ ਕਰਕੇ ਨਾ।
ਇਹਦਾ ਦਿਮਾਗ ਉਹਨੇ ਵਾਸ਼ ਕਰ ਦਿੱਤਾ ਜੀ। ਮੈਂ ਤਾਂ ਕੋਈ ਨਹੀਂ, ਮੈਂ ਇੱਥੇ ਬੈਠਾ ਜੀ, ਤੇਰਾ ਨਹੀਂ ਕੰਮ ਬਣਦਾ ਜਿੱਥੇ ਤੱਕ ਮੇਰੇ ਜੇ ਨਾ ਬਣੂਗਾ ਤਾਂ ਮੈਨੂੰ ਦੱਸ ਦੀ, ਮੈਂ ਇੱਥੇ ਬੈਠਾ ਤੇ ਤੈਨੂੰ ਮੈਂ ਆਪੇ ਲੈ ਆਊਂਗਾ। ਤੇ ਰੁਪਈਏ ਵੀ ਕੋਈ ਨਹੀਂ, ਆਪਾਂ ਥੋੜ੍ਹੇ ਖਰਚੇ ਖਰਚੇ ਜਿੰਨਾ ਕੁ ਲੱਗਦਾ ਉਨਾ ਕੁ ਲਵਾਂਗੇ, ਜ਼ਿਆਦਾ ਤੇਰੇ ਕੋਲ ਪੈਸੇ ਨਹੀਂ ਲਾਵਾਂਗੇ ਏਜੰਟਾਂ ਨੂੰ ਆਪਾਂ।
ਹਾਂ।
ਤੇ ਇੱਥੇ ਮੈਂ ਤੈਨੂੰ ਆਪਣੇ ਘਰ ਹੀ ਬੁਲਾ ਲੈਣਾ ਜੀ, ਤੇ ਕੋਈ ਗੱਲ ਨਹੀਂ, ਤੇ ਇੱਥੇ ਕੰਮ ਕੁੰਮ ਤੇ ਇੱਥੇ ਮੈਂ ਲਵਾ ਦਾਂਗੇ ਜੀ। ਮੁੰਡੇ ਦਾ ਇਸ ਤਰੀਕੇ ਨਾਲ ਦਿਮਾਗ ਵਾਸ਼ ਕਰ ਲਿਆ। ਤੇ ਤੋਂ ਥੋੜ੍ਹੇ ਦੋ ਚਾਰ ਦਿਨ ਪਹਿਲਾਂ ਫਿਰ ਆਇਆ ਜੀ ਤੇ ਕਹਿੰਦਾ ਵੀ ਜੇ ਕਾਕਾ ਨਹੀਂ ਗੱਲ ਬਣੀ ਤੇ ਚੱਲ ਕੋਈ ਨਹੀਂ, ਤੂੰ ਮੇਰੇ ਕੋਲ ਆ ਜਾ, ਮੈਂ ਲੈ ਆਉਣਾ ਜੀ। ਕਹਿੰਦਾ ਕੋਈ ਗੱਲ ਨਹੀਂ, ਚਲੋ ਆ ਜਾਂਦਾ ਜੀ। ਤੇ ਕਹਿੰਦਾ ਕਾਕਾ ਚੱਲ ਤੂੰ ਜੈਪੁਰ ਆ ਜਾ, ਤੇ ਜੈਪੁਰ ਆ ਕੇ ਤੇ ਮੈਂ ਟਿਕਟ ਕਰਾ ਦਿੰਦਾ ਤੈਨੂੰ, ਤੇ ਇਹ ਇਰਾਨ ਆ ਜਾ, ਇਰਾਨ ਮੇਰਾ ਹੋਟਲ ਬੁੱਕ ਕਰਾ ਦੇਣਾ, ਫਿਰ ਉੱਥੋਂ ਤੈਨੂੰ ਮੈਂ ਯੂਕੇ ਦੀ ਫਲਾਈਟ ਕਰਾਵਾਂਗੇ ਤੇ ਤੂੰ ਮੇਰੇ ਘਰ ਆ ਜਾਈਂ ਤੇ ਉੱਥੋਂ ਆਪਾਂ ਤੈਨੂੰ ਕੰਮ ਤੇ ਲਵਾ ਦਾਂਗੇ ਜੀ।
ਹੂੰ।
ਐਸੇ ਭੱਚੇ ਚ ਲਿਆਈ ਤੁਹਾਨੂੰ ਮੁੜ ਕੇ ਜਦੋਂ ਇਰਾਨ ਚਲੇ ਗਿਆ ਤੇ ਮੁੜ ਕੇ ਮੈਨੂੰ ਰਾਤ ਨੂੰ ਨੌ ਵਜੇ ਫੋਨ ਆ ਗਿਆ ਜੀ। ਪਹਿਲਾਂ ਛੇ ਵਜੇ ਮੁੰਡੇ ਨਾਲ ਗੱਲ ਹੋਈ ਜੀ, ਮੈਂ ਯੂਕੇ ਦੇ ਇਰਾਨ ਆ ਗਿਆ ਜੀ।
ਅੱਛਾ।
ਮੁੜ ਕੇ ਮੈਨੂੰ ਨੌ ਵਜੇ ਫਿਰ ਫੋਨ ਆ ਗਿਆ ਜੀ ਵੀ ਆਪ ਕੋਲ ਮੁੰਡਾ ਤੁਹਾਡਾ ਹੀ ਹੈ? ਮੈਂ ਹਾਂਜੀ ਮੇਰਾ ਹੀ ਬੇਟਾ ਜੀ।
ਹਾਂ।
ਤੇ ਜਦੋਂ ਉਹਨਾਂ ਨੇ ਇਹਨਾਂ ਗੱਲ ਹੋਈ ਤੇ ਉਹ ਕਹਿੰਦੇ ਜੀ ਇਹ ਮੁੰਡਾ ਚਾਹੀਦਾ ਕਿ ਨਹੀਂ ਚਾਹੀਦਾ? ਮੈਂ ਕਿਹਾ ਚਾਹੀਦਾ ਜੀ, ਚੱਲ ਵਾਸਤੇ ਘੱਲਿਆ ਜੀ, ਮੈਂ ਤਾਂ ਬਾਹਰ ਆ, ਮੈਂ ਯੂਕੇ ਘੱਲਿਆ। ਕਹਿੰਦਾ ਨਹੀਂ ਅਸੀਂ ਸਾਡੇ ਕੋਲ ਪੰਜਾਹ ਲੱਖ ਰੁਪਈਆ ਦੇ ਦੇ ਤੇ ਫਿਰ ਤੈਨੂੰ ਮੈਂ ਜੇ ਮੁੰਡਾ ਚਾਹੀਦਾ ਤੇ ਨਹੀਂ ਤੇ ਮੈਂ ਰੱਖ ਦਿਆਂਗੇ, ਇਹਦਾ ਮਾਰ ਦਿਆਂਗੇ ਜਾਂ ਅਸੀਂ ਗਾਂਹ ਵੇਚ ਦਿਆਂਗੇ ਜਾਂ ਇਹਦਾ ਤੱਕਾ ਨੂੰ ਵੜ ਦਿਆਂਗੇ ਤੇ ਲੱਤ ਵੱਢ ਦਿਆਂਗੇ।
ਹੂੰ।
ਧਮਕੀਆਂ ਹੁੰਦਾ ਵੀ ਬਾਈ ਰੋਜ਼ ਰੋਜ਼ ਮੈਨੂੰ ਫੋਨ ਤਾਂ ਹੁੰਦਾ ਮੈਂ ਵੀ ਰਾਣ ਹੋ ਗਿਆ ਮੈਂ ਕੋਈ
ਹਾਂ।
ਫਿਰ ਇਹ ਕਾਰਵਾਈ ਕਰਨ ਦਾ ਜੀ, ਮੈਂ ਕੀ ਕਰਨਾ ਜੀ। ਇਹਨਾਂ ਦੇ ਹੁੰਦੇ ਕਈ ਵਾਰ ਵੀਡੀਓ ਵਾਇਰਲ ਹੋਈਆਂ, ਧਮਕੀਆਂ ਧਮਕੀਆਂ ਲਾਉਂਦੇ ਰਹੇ ਲਾਉਂਦੇ ਰਹੇ ਜੀ।
ਫੋਨ ਦੀ ਲੋਕੇਸ਼ਨ ਹੁੰਦੀ ਆ, ਫੋਨ ਦੀ
ਔਰ ਹਾਂ।
ਮੈਂ ਤਾਂ ਹੁਣ ਡਰਦਾ ਫੋਨ ਹੀ ਚੁੱਕਦਾ, ਮੈਂ ਤੇ ਕੰਪਨੀ ਆਉਣ ਡਿਆ ਪੈਂਦੀਆਂ ਮੈਨੂੰ।
ਲੋਕੇਸ਼ਨ ਉਹਦਾ ਫੋਨ ਜਦੋਂ ਔਨ ਕਰਦੇ ਉਹ ਤਾਂ ਲੋਕੇਸ਼ਨ ਉਹਦੇ ਆਈਡੀ ਲੈ ਕੇ ਆਪਾਂ ਇੱਧਰਲੇ ਫੋਨ 'ਚ ਚਲਾਈ ਆ, ਈਰਾਨ ਦੀ ਲੋਕੇਸ਼ਨ ਮਤਲਬ ਬੋਲਦੀ, ਜਦੋਂ ਔਨ ਕਰਦੇ ਨਾ ਫੋਨ ਉਦੋਂ ਈਰਾਨ ਦੀ ਲੋਕੇਸ਼ਨ ਉਹਦੀ ਆਉਂਦੀ ਆ।
ਹੂੰ।
ਈਰਾਨ ਦੇ ਵਿੱਚ ਤਹਿਰਾਨ ਸ਼ਹਿਰ ਆ ਕੋਈ।
ਹੁਣ ਕਿਦਾਂ ਦੀ ਗੱਲ ਹੋਈ?
ਤੇ ਕੱਲ ਅੱਜ ਵੀ ਅੱਜ ਦੇ ਉਹਨਾਂ ਨਾਲ ਬੰਦਿਆਂ ਨਾਲ ਹੋਈ ਹੈ, ਜਿਹੜੀ ਮੁੰਡੇ ਨਾਲ ਗੱਲ ਕਰਾਈ ਉਹ ਕੱਲ ਹੀ ਕਰਾਈ ਸੀ।
ਅੱਛਾ।
ਹਾਂਜੀ, ਕੱਲ ਗੱਲ ਕਰਾਈ।
ਅੱਜ ਕੀ ਕਿਹਾ ਬੰਦਿਆਂ ਨੇ?
ਅੱਜ ਚਾਰ ਵਜੇ ਦਾ ਟਾਈਮ ਦਿੱਤਾ ਵੀ ਜਲੰਧਰ ਜਾਓ ਪੈਸੇ ਲੈ ਕੇ, ਉੱਥੇ ਮੇਰਾ ਬੰਦਾ ਆਊਗਾ, ਜਲੰਧਰ ਬੱਸ ਸਟੈਂਡ ਦੇ ਲਾਗੇ ਖਲੋ, ਮੈਂ ਤੁਸੀਂ ਜਾ ਕੇ ਮੈਨੂੰ ਦੱਸੋ ਵੀ ਇੱਥੇ ਖਲੋਤਾ ਹੈ।
ਚਾਰ ਵਜੇ ਦਾ ਟਾਈਮ ਦਿੱਤਾ।
ਬੰਦਾ ਆਏਗਾ, ਉਹ ਨੋਟ ਵਿਖਾਏਗਾ ਤੁਹਾਨੂੰ, ਮੈਂ ਨੋਟ ਦੀ ਫੋਟੋ ਭੇਜਾਂਗਾ ਤੇ ਉਹਨੂੰ ਤੁਸੀਂ ਪੈਸੇ ਦੇ ਦੇਣੇ। ਤੁਸੀਂ ਉਹਨੂੰ ਇਹ ਨਹੀਂ ਕਹਿਣਾ, ਕੋਈ ਗੱਲ ਨਹੀਂ ਕਰਨੀ ਉਹਦੇ ਨਾਲ, ਉਹਨੂੰ ਕਹਿਣਾ ਬੰਦਾ ਸਾਡਾ ਯੂਕੇ ਪਹੁੰਚ ਗਿਆ ਤੇ ਬਸ ਤੁਸੀਂ ਇੰਨਾ ਕਹਿ ਕੇ ਪੈਸੇ ਦੇ ਕੇ ਤੇ ਆ ਜਾਣਾ, ਫਿਰ ਮੈਂ ਬਾਅਦ ਚ ਬੰਦਾ ਭੇਜਾਂਗਾ ਵੀ ਫਿਰ ਮੈਂ ਬੰਦੇ ਤੁਹਾਡੇ ਦੀ ਟਿਕਟ ਤੁਹਾਨੂੰ ਨਾਲ ਹੀ ਉਸੇ ਵੇਲੇ ਟਿਕਟ ਦਾਂਗਾ।
ਹਾਂ। ਅੱਛਾ। ਹੂੰ।
ਜਿਹੜਾ ਅੱਜ ਤੋਂ ਪਹਿਲਾਂ ਤਿੰਨ ਮੁੰਡੇ ਜਿਹੜੇ ਫੜੇ ਸੀ, ਉਹਨਾਂ ਨੂੰ ਅਸੀਂ ਅਪਰੋਚ ਕੀਤੀ ਸੀ, ਉਹਨਾਂ ਤੱਕ ਵੀ ਉਹਨਾਂ ਕੋਲ ਗਏ, ਉਹਨਾਂ ਨੇ ਤੁਹਾਡਾ ਹੀ ਦੱਸਿਆ, ਕਹਿੰਦੇ ਵੀ ਉਸ ਟਾਈਮ ਤੁਸੀਂ ਹਾਂ ਜੋ ਕਹਿੰਦੇ ਵੀ ਜਿੱਦਣ ਮਤਲਬ ਤੁਸੀਂ ਇੱਧਰੋਂ ਕਿਤੇ ਦੋਵਾਂ ਦਿਨਾਂ ਦੇ ਵਿੱਚ ਹੀ ਉੱਥੋਂ ਜਿਹੜੀ ਗਵਰਨਮੈਂਟ ਉੱਥੋਂ ਦੀ ਸੀ I D ਸੀ, ਉਹਨੇ ਦੋਵਾਂ ਦਿਨਾਂ ਦੇ ਵਿੱਚ ਹੀ ਜਿੱਦਾਂ ਜਿੱਦਣ ਬੰਦਾ ਬਾਹਰ ਨਿਕਲਿਆ, ਉਹ ਟੈਕਸੀ ਵਾਲੇ ਨੂੰ ਟਰੇਸ ਕਰਕੇ ਉਹਨੂੰ ਟੈਕਸੀ ਵਾਲੇ ਨੂੰ ਚੱਕ ਕੇ ਉਹਨੇ ਦੱਸਿਆ ਜਾ ਕੇ ਵੀ ਕਿੱਥੇ ਮੁੰਡੇ ਕਿੱਥੇ ਰੱਖਿਆ, ਤੇ ਉਹਨਾਂ ਨੇ ਜਿਹੜੀ ਆਪਣੀ ਉੱਥੋਂ ਦੀ ਹੈਗੀ ਹੈ ਸੀ I D ਵਾਲੇ, ਉਹਨਾਂ ਨੇ ਦੋਵਾਂ ਦਿਨਾਂ ਦੇ ਵਿੱਚ ਵਿੱਚ ਹੀ ਮੁੰਡਿਆਂ ਨੂੰ ਚੱਕ ਲਿਆ ਸੀ ਉੱਥੋਂ ਕਲੀਅਰ ਕਰ
ਨਾ ਨਾ, ਉਹਨਾਂ ਤੋਂ ਮੈਚ ਲਿਆ।
ਅੱਛਾ।
ਫਿਰ ਉਹਨਾਂ ਨੂੰ ਪੁੱਛਿਆ ਕਿ ਹੁਸ਼ਿਆਰਪੁਰ ਹੋ
ਹੁਸ਼ਿਆਰਪੁਰ ਦਾ ਹੀ ਹੋ ਗਿਆ ਇਹ।
ਜਿਹੜੇ ਹੁਸ਼ਿਆਰਪੁਰ ਵਾਲੇ ਸੀ ਨਾ, ਉਹਨਾਂ
ਕੇ ਆਏ।
ਹੂੰ।
ਅਸੀਂ ਉਹਨਾਂ ਨੂੰ ਪੁੱਛਿਆ ਕਿ ਜੇ ਪੈਸੇ ਦੇ ਦਈਏ, ਜੇ ਤੁਸੀਂ ਪੈਸੇ ਦੇਤੇ ਫਿਰ ਨਹੀਂ ਉਹਨਾਂ ਨੇ ਮੁੰਡਾ ਤੁਹਾਡਾ ਛੱਡਣਾ।
ਕੋਲੋਂ ਇਹ ਹੋ ਕੇ ਆਏ।
ਤੁਸੀਂ ਉਹਨਾਂ ਨੂੰ ਲਮਕਾਈ ਜਾਓ, ਕਿਸੇ ਤਰੀਕੇ ਲਮਕਾਈ ਜਾਓ, ਉੱਧਰੋਂ ਜੇ ਦੋਵੇਂ ਇੱਧਰੋਂ ਇੱਧਰ ਦੇ ਆਪਣੀ ਐਮਬੈਸੀ ਵਾਲੇ ਉਹਨਾਂ ਨੂੰ ਜ਼ੋਰ ਪਾਉਣਗੇ, ਉਹ ਜਿਹੜੀ ਉੱਥੋਂ ਦੀ ਸੀ I D ਫਿਰ ਉਹ ਐਕਟਿਵ ਹੋ ਕੇ ਤੇ ਜਲਦੀ ਤੋਂ ਜਲਦੀ ਜਿਹੜਾ ਕੰਮ ਕਰੂਗਾ।
ਨਹੀਂ ਨਹੀਂ, ਕੋਈ ਨਹੀਂ। ਤੁਸੀਂ ਜਦੋਂ ਮੇਰੇ ਕੋਲ ਆਏ ਸੀ, ਮੈਂ ਉਦੋਂ ਮੁੜ ਕੇ ਮਤਲਬ ਜਿਹੜਾ ਜਿਹੜੇ ਆਪਣੇ ਹੁਣ ਐਨ ਆਰ I ਮੰਤਰੀ ਨੇ ਸਾਡੇ ਸੰਜੀਵ ਕੁਮਾਰ ਅਰੋੜਾ ਜੀ, ਉਹਨਾਂ ਨੂੰ ਕਹਿ ਕੇ ਈਮੇਲ ਕਰਾਤੀ ਉੱਥੇ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ।
ਠੀਕ ਹੈ,
ਤੇ ਮੈਨੂੰ ਲੱਗਦਾ ਕਿ ਤੁਸੀਂ ਅੱਜ ਕੱਲ੍ਹ 'ਚ ਇੱਕ ਦੋ ਦਿਨ 'ਚ ਤੁਹਾਨੂੰ ਫੋਨ ਆਉਣਾ ਚਾਹੀਦਾ।
ਠੀਕ ਹੈ,
ਹਾਂ, ਆਪਾਂ ਬਖਤਾ ਫੋਨ ਇਹਨਾਂ ਦਾ ਦਿੱਤਾ, ਤੁਹਾਡਾ ਫੋਨ ਦਿੱਤਾ, ਈਰਾਨ ਤੋਂ ਫੋਨ ਆਊ ਤੁਹਾਨੂੰ ਐਮਬੈਸੀ ਤੋਂ।
ਠੀਕ ਹੈ, ਠੀਕ ਹੈ,
ਉਹ ਥੋੜਾ ਲੱਗਦੇ ਉੱਤੇ ਚੌਵੀ ਘੰਟੇ, ਕਈ ਤਾਂ ਦੋ ਤਿੰਨ ਦਿਨ ਲੱਗ ਜਾਂਦੇ ਆ ਪ੍ਰੋਸੈਸ ਹੁੰਦਿਆ, ਪਰ ਜਦੋਂ ਉਹਨਾਂ ਕੋਲ ਚੱਲ ਗਈ ਟੇਬਲ ਦੇ ਉੱਤੇ, ਉਹ ਫਿਰ ਤੁਹਾਨੂੰ ਕਾਲ ਕਰਨਗੇ, ਫਿਰ ਤੁਸੀਂ ਮਤਲਬ ਉਹਨਾਂ ਨੂੰ ਦੱਸ ਦੇਣੀ ਹੈ ਸਾਰੀ ਗੱਲ।
ਠੀਕ ਹੈ।
ਠੀਕ,
ਕੋਈ ਗੱਲ ਨਹੀਂ। ਮੈਂ ਮੈਂ ਮਤਲਬ ਆਪਣਾ ਸ਼ੁਰੂ ਕਰਤਾ ਮੈਂ ਔਰ ਮੈਂ ਸੰਜੀਵ ਜੀ ਨੂੰ ਕਿਹਾ ਕਿ ਕੋਈ ਸਟਾਫ ਸਾਰਾ ਉਹੀ ਆ, ਤੇ
ਠੀਕ।
ਹੂੰ।
ਮੈਂ ਉਹਨਾਂ ਨੂੰ ਕਿਹਾ ਕਿ ਮੈਂ ਕਿਹਾ ਤੁਸੀਂ ਜਦ ਕਦੋਂ ਕੋਈ ਨਹੀਂ, ਫਿਰ ਮੈਂ ਮੰਤਰੀ ਸਾਹਿਬ ਨੂੰ ਦੱਸ ਕੇ ਵੀ ਆਪਣਾ ਮੁੰਡਾ ਜੀ ਮੇਰੇ ਹਲਕੇ ਦਾ ਨੂੰ ਲਿਆਉਣਾ ਵਾਪਸ, ਤੇ ਉਹ ਆਪਾਂ ਲੱਗੇ ਹਾਂ, ਕੋਈ ਨਹੀਂ। ਪਰ ਉਹਨਾਂ ਨੇ ਤੁਹਾਨੂੰ ਸਹੀ ਕਿਹਾ, ਲਟਕਾਈ ਜਾਓ, ਪੈਸੇ ਇੰਨੇ ਕਿੱਥੋਂ ਦੇਣੇ ਆਪਾਂ? ਨਹੀਂ ਬੇਟਾ,
ਨਹੀਂ ਨਹੀਂ
ਹੈਲੋ ਬਸ।
ਇਹਨਾਂ ਦਾ ਪੰਜਾਹ ਲੱਖ ਰੁਪਏ ਕਿੱਥੋਂ ਦੋ?
ਨਹੀਂ, ਮੈਂ ਨਹੀਂ ਨਹੀਂ ਕੋਈ ਗੱਲ ਨਹੀਂ, ਮੈਂ ਘਰ ਬਾਹਰ ਹੀ ਵੇਚਦਾ ਤਾਂ ਵੀ ਨਹੀਂ ਪੈਦਾ ਹੋ ਸਕਦਾ ਜੀ।
ਹੈਂ? ਹੂੰ ਹੂੰ ਕੱਲਾ ਕੱਲਾ ਸੀਗਾ ਬੇਟਾ?
ਮੇਰਾ ਬੇਟਾ ਇੱਕ ਬੇਟਾ ਇੱਕ ਬੇਟੀ ਹੈ।
ਅੱਛਾ।
ਹਾਂਜੀ, ਇਸ ਵਿਹੜੇ 'ਚ ਅਸੀਂ ਤਿੰਨ ਭਰਾ ਰਹਿੰਦੇ ਹਾਂ, ਤਿੰਨਾਂ ਕੋਲ ਇੱਕੋ ਹੀ
ਇਹ ਤਿੰਨ ਭਰਾ ਨੇ,
ਕਿੰਨੀ
ਇੱਕੋ ਹੀ ਬੇਟਾ ਬੇਟੀ ਹੈ ਜੀ।
ਤਿੰਨ ਬ੍ਰਦਰ, ਤਿੰਨਾਂ ਦਾ ਇੱਕੋ ਹੀ ਬੇਟਾ।
ਇਹ ਵਿਹੜੇ ਵਿੱਚ ਅਸੀਂ ਤਿੰਨ ਬ੍ਰਦਰ ਰਹਿੰਦੇ ਹਾਂ ਜੀ।
ਇੱਕ ਇਹ ਨੇ, ਇੱਕ ਛੋਟੇ ਇਹਨਾਂ ਨੇ ਤੇ ਉਹ ਵੱਡੇ ਨੇ।
ਹੂੰ
ਇਹਨਾਂ ਤਿੰਨਾਂ ਕੋਲੋਂ ਇੱਕੋ ਹੀ ਬੇਟਾ
ਹੂੰ ਕਿੰਨੀ ਉਮਰ ਸੀ?
ਤੇ ਤਿੰਨਾਂ ਨੇ ਹੀ ਪੈਲੀ ਗਹਿਣੇ ਪਾ ਕੇ ਤੇ ਉਹਨੂੰ ਘੱਲਣ ਡਏ ਸੀ।
ਇੱਕ ਬੇਟਾ ਇੱਕ ਬੇਟੀ ਹੈ ਜੀ।
ਉਮਰ ਕਿੰਨੀ?
ਉਮਰ ਕੋਈ ਸਤਾਈ ਕੁ ਸਾਲ ਹੈ।
ਸਤਾਈ।
ਛੱਬੀ ਸਤਾਈ।
ਹੂੰ ਹੂੰ ਕੋਈ ਨਹੀਂ, ਆਪਾਂ ਲੱਗੇ ਹਾਂ ਤੇ ਮਹਾਰਾਜ ਕਿਰਪਾ ਕਰੂਗਾ।
ਹਾਂਜੀ ਹਾਂਜੀ, ਇਹ
ਮੈਂ ਤਾਂ ਮੈਂ ਤਾਂ ਬੜੇ ਬੰਦੇ ਛੁਡਾ ਛੁਡਾ ਕੇ ਲਿਆਇਆ ਬਾਹਰੋਂ, ਰਸ਼ੀਆ ਚੋਂ, ਈਰਾਨ ਚੋਂ ਬਹੁਤ ਲਿਆਂਦੇ।
ਹਾਂਜੀ ਹਾਂਜੀ
ਕੋਈ ਨਹੀਂ, ਇਹ ਵੀ ਇਹ ਵੀ ਹੋਊਗਾ।
ਹਾਂ,
ਹਾਂ, ਇਹ ਵੀ ਆਪਾਂ ਕਰਦੇ ਹਾਂ ਇਹਨੂੰ। ਅੱਜ ਫੇਰ ਜਿੰਦੇ ਸ਼ਾਮ ਤੱਕ ਨਾ ਕਾਲ ਆਈ ਤੁਹਾਨੂੰ ਮੈਂ, ਤੁਸੀਂ ਮੈਨੂੰ ਦੱਸਿਓ ਜੇ ਨਾ ਕਾਲ ਆਈ ਸ਼ਾਮ ਨੂੰ। ਦੁਬਾਰਾ ਰਿਮਾਈਂਡਰ ਕਰਾਵਾਂਗੇ ਉੱਥੇ, ਦੁਬਾਰਾ ਈਮੇਲ ਕਰਾਂਗੇ ਉਹਨਾਂ ਨੂੰ। ਜਦੋਂ ਪੁੱਟ ਹੋ ਗਈ ਫਿਰ ਉਹ ਆਪਣੇ ਨਾਲ ਸੰਪਰਕ ਕਰ ਲੈਣਗੇ। ਹਾਂ, ਇਹ ਇੱਕ ਈਮੇਲ ਉਹ ਮੰਤਰੀ ਨੂੰ ਆ ਜਾਣੀ ਹੈ, ਉਹ ਮੈਨੂੰ ਕਾਪੀ ਭੇਜ ਦੇਣਗੇ ਉਸੇ ਲਈ, ਤੇ ਤੁਹਾਡੇ ਤੇ ਤੁਹਾਡੇ ਨਾਲ ਫੋਨ ਤੇ ਗੱਲ ਕਰਨਗੇ। ਠੀਕ ਹੈ ਨਾ? ਹਾਂ, ਪਰ ਆਪਾਂ ਉਹ ਕਹੀਏ ਤਾਂ
ਉਦੋਂ ਆ ਗਈਆਂ ਤੇ ਉਹ ਇਸੇ ਚੱਕਰ 'ਚ ਜ਼ਿਆਦਾ ਆ ਕੇ ਤੇ ਫਿਰ ਮੇਨ ਚੀਜ਼ ਉਹ ਇਹ ਕਰ ਗਿਆ ਵੀ ਉਹਨੇ ਕਿਹਾ ਵੀ ਪੈਸੇ ਤੇਰੇ ਤੋਂ ਯੂਕੇ ਜਾ ਕੇ ਲੈਣੇ ਆ, ਵੀ ਤੈਨੂੰ ਕੋਈ ਡੌਂਕੀ ਵਾਲਾ ਕੰਮ ਨਹੀਂ, ਤੂੰ ਇੱਥੋਂ ਈਰਾਨ ਆਉਣਾ, ਈਰਾਨ ਤੋਂ ਤੇਰੇ ਪੇਪਰ ਰੈਡੀ ਆ ਤੇ ਦੋ ਦਿਨ ਬਾਅਦ, ਤਿੰਨ ਦਿਨ ਬਾਅਦ ਤੇਰੀ ਈਰਾਨ ਤੋਂ ਟਿਕਟ ਹੋਏਗੀ ਯੂਕੇ ਦੀ।
ਹੂੰ
ਉਹ ਇਸੇ ਚੱਕਰ 'ਚ ਹੀ ਫਸ ਗਿਆ ਵੀ ਮੈਂ ਕਿਹੜਾ ਕੋਈ ਪੈਸੇ ਦੇ ਰਿਹਾ।
ਹੂੰ
ਦਿਲ ਵਧੀ ਕਰ ਗਿਆ ਨਾ, ਪੈਸੇ ਤਾਂ ਦੇਣੇ ਨਹੀਂ।
ਆਹੋ, ਆਪਣੇ ਬੰਦੇ ਵੀ ਸੋ ਜਾਂਦੇ ਵੀ ਪੈਸੇ ਉੱਥੇ ਜਾ ਕੇ ਦੇਣੇ ਆ।
ਹਾਂਜੀ, ਆ ਵੀ ਪੈਸੇ ਤਾਂ ਦੇਣੇ ਨਹੀਂ, ਹਾਂ ਉੱਥੇ ਦੇਣੇ ਆ ਤੇ ਕੋਈ ਗੱਲ ਨਹੀਂ।
ਹੂੰ ਪਰ ਉਹਨਾਂ ਢੰਗ ਵੇਖੋ ਕਿੱਡਾ ਵਧੀਆ ਲੱਭਾ, ਇਹ ਰਾਹ 'ਚ ਬੰਦੇ ਨੂੰ ਫਸਾ ਲੈਂਦੇ ਆ।
ਉਹ ਇਸ ਚੀਜ਼ ਬਿਲਕੁਲ ਸਰ, ਮਤਲਬ ਇਹ
ਸਮਝਦੇ ਕਿ ਗੱਲ? ਨਾ ਬੰਦਾ ਉੱਧਰ ਜੋਗਾ, ਨਾ ਉੱਧਰ ਜੋਗਾ।
ਉਹ ਇਹਦੇ ਨਾਲ।
ਹੂੰ
ਤੁਹਾਨੂੰ ਵਿਖਾਈ ਕੱਲ ਵੀਡੀਓ।
ਆ ਵੀਡੀਓ ਮੈਂ ਦੇਖੀ, ਮੈਨੂੰ ਭੇਜੀ ਵੀਡੀਓ।
ਔਰ ਤੇ ਮਤਲਬ ਬੜਾ ਮਤਲਬ
ਹੂੰ ਵਿੱਚ। ਔਰ ਮੇਰੀ ਕੋਸ਼ਿਸ਼ ਹੈ ਕਿ ਅੱਗੇ ਵੀ ਮੈਂ ਇੱਥੋਂ ਹੀ ਈਰਾਨ ਦੇ ਵਿੱਚੋਂ ਤਿੰਨ ਮੁੰਡੇ ਛਡਾਏ ਸੀ, ਬਹੁਤ ਮੁਸ਼ਕਲ ਛਡਾਏ ਸੀਗੇ, ਤੇ ਆਪਾਂ ਇਹਨੂੰ ਗੁਰਪ੍ਰੀਤ ਨੂੰ ਵੀ ਮਤਲਬ ਜਿਹੜਾ ਸਹੀ ਸਲਾਮਤ ਵਾਪਸ ਜਿਹੜਾ ਲਿਆਉਣ ਚ ਕਾਮਯਾਬ ਹੋ ਜਾਵਾਂਗੇ। ਪਰ ਮੇਰੀ ਪੰਜਾਬੀਆਂ ਨੂੰ ਅਪੀਲ ਹੈ ਕਿ ਯਾਰ ਐਦਾਂ ਆਪਣੇ ਬੱਚਿਆਂ ਨੂੰ ਬਾਹਰ ਨਾ ਭੇਜਿਆ ਕਰੋ।